Punjab ਵਿੱਚ ਅੱਤਵਾਦ ਦੇ ਦੌਰ ਸਮੇਂ ਫ਼ਰਜ਼ੀ ਪੁਲਿਸ ਮੁਕਾਬਲੇ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ। ਇਸ ਨਵੇਂ ਕਿਸਮ ਦੇ ਮਾਮਲੇ ਵਿੱਚ ਤਰਨਤਾਰਨ ਪੁਲਿਸ ਨੇ ਹਿਰਾਸਤ ਵਿੱਚ ਲਏ ਗਏ ਇੱਕ ਸਾਬਕਾ ਸਿਪਾਹੀ ਪ੍ਰਭਜੋਤ ਸਿੰਘ ਨੂੰ ਦੋ ਵਾਰੀ ਫ਼ਰਜ਼ੀ ਮੁਕਾਬਲਾ ਬਣਾ ਕੇ ਮਾਰਿਆ ਦਿਖਾਇਆ ਹੈ। ਪਰ ਪ੍ਰਭਜੋਤ ਸਿੰਘ ਦੇ ਪਰਿਵਾਰ ਨੂੰ ਜਾਣ ਹੁਣ ਜਾਣਕਾਰੀ ਮਿਲੀ ਹੈ ਕਿ ਉਹ ਹਾਲੇ ਜ਼ਿੰਦਾ ਹੈ ਅਤੇ ਮਹਾਰਾਸ਼ਟਰ ਦੀ ਜੇਲ੍ਹ ਵਿੱਚ ਬੰਦ ਹੈ।
ਬੁੱਢੀਆਂ ਅੱਖਾਂ ਨਾਲ ਹਰ ਰੋਜ਼ ਆਪਣੇ ਜਵਾਨ ਬੇਟੇ ਪ੍ਰਭਜੋਤ ਸਿੰਘ ਦੀ ਤਸਵੀਰ ਤੱਕਦਿਆਂ ਇਹਨਾਂ ਨੂੰ ਕਈ ਸਾਲ ਹੋ ਗਏ ਨੇ। ਹਰ ਵਕਤ ਬੇਟੇ ਦੀ ਯਾਦ ਵਿੱਚ ਡੁੱਬੇ ਗਿਆਨੀ ਅਵਤਾਰ ਸਿੰਘ ਅਤੇ ਮਾਤਾ ਪਰਮਜੀਤ ਕੌਰ ਨੂੰ ਦਿਲਾਸਾ ਦੇਣ ਵਾਲੀ ਇਹਨਾਂ ਦੀ ਆਪਣੀ ਬੇਟੀ ਜਸਕਿਰਨ ਕੌਰ ਵੀ ਹੁਣ ਥੱਕ ਚੁੱਕੀ ਹੈ। ਕਈ ਵਾਰ ਤਾਂ ਲੱਗਿਆ ਜਿਵੇਂ ਉਹਨਾਂ ਦਾ ਭਰਾ ਪ੍ਰਭਜੋਤ ਸਿੰਘ ਜ਼ਿੰਦਾ ਨਹੀਂ ਹੈ। ਹਰ ਰੋਜ਼ ਕਾਗਜ਼ਾਂ ਨੂੰ ਫਰੋਲ-ਫਰੋਲ ਕੇ ਇਸ ਪਰਿਵਾਰ ਦੀ ਤੜਪ ਹੋਰ ਵੱਧਦੀ ਗਈ ਕਿ ਪ੍ਰਭਜੋਤ ਸਿੰਘ ਹਾਲੇ ਜ਼ਿੰਦਾ ਹੈ। ਕਹਿਣ ਨੂੰ ਤਾਂ ਕੋਈ ਨਹੀਂ ਮੰਨੇਗਾ, ਪਰ ਇਹ ਗੱਲ ਤਾਂ ਸਾਹਮਣੇ ਹੈ ਕਿ ਇੱਕ ਬੰਦੇ ਨੂੰ ਦੋ ਵੱਖ-ਵੱਖ ਫ਼ਰਜ਼ੀ ਪੁਲਿਸ ਮੁਕਾਬਲਿਆਂ 'ਚ ਕਿਵੇਂ ਮਾਰਿਆ ਜਾ ਸਕਦਾ ਹੈ। ਤਰਨਤਾਰਨ ਦੀ ਪੁਲਿਸ ਸਤਾਰਾਂ ਅਗਸਤ ਉੱਨੀ ਸੌ ਬਾਨਵੇਂ ਨੂੰ ਪ੍ਰਭਜੋਤ ਸਿੰਘ ਨੂੰ ਇਹ ਕਹਿ ਕੇ ਥਾਣੇ ਲੈ ਗਈ ਸੀ ਕਿ ਉਸ ਦੇ ਬਿਆਨ ਦਰਜ ਕਰਨੇ ਨੇ, ਪਰ ਉਹ ਕਦੇ ਵੀ ਘਰ ਵਾਪਸ ਨਹੀਂ ਪਰਤਿਆ। ਕਈ ਦਿਨਾਂ ਤੱਕ ਪ੍ਰਭਜੋਤ ਸਿੰਘ ਪੁਲਿਸ ਦੀ ਹਿਰਾਸਤ ਵਿੱਚ ਰਿਹਾ ਅਤੇ ਉਸ ਤੇ ਅੰਨ੍ਹਾ ਤਸ਼ੱਦਦ ਕੀਤਾ ਜਾਂਦਾ ਰਿਹਾ, ਜਿਸ ਦਾ ਜ਼ਿਕਰ ਉਸਨੇ ਆਪਣੇ ਪਿਤਾ ਨੂੰ ਲਿਖੇ ਇੱਕ ਪੱਤਰ ਵਿੱਚ ਕੀਤਾ, ਜੋ ਹੁਣ Day and Night News ਕੋਲ ਹੈ। ਇਹ ਹੈ ਉਹ ਚਿੱਠੀ ਜਿਹੜੀ ਪ੍ਰਭਜੋਤ ਸਿੰਘ ਨੇ ਤਸੀਹਾ ਕੇਂਦਰ 'ਚੋਂ ਆਪਣੇ ਪਿਤਾ ਨੂੰ ਲਿਖੀ ਸੀ। ਪਿਆਰੇ ਡੈਡੀ, ਬਾਹਰ ਦੇ ਹਾਲਤ ਮੈਂ ਨਹੀਂ ਜਾਣਦਾ ਕਿਵੇਂ ਹੋਣਗੇ ਜਾਂ ਤੁਸੀਂ ਮੇਰੇ ਵਾਸਤੇ ਕੀ ਕਰ ਰਹੇ ਹੋ, ਇਸ ਦਾ ਮੈਨੂੰ ਨਹੀਂ ਪਤਾ। ਮੇਰੀ ਹਾਲਤ ਬਹੁਤ ਖਰਾਬ ਹੈ। ਸੱਜੀ ਲੱਤ ਦਾ ਕਈ ਕਈ ਘੰਟੇ ਤੱਕ ਪਤਾ ਨਹੀਂ ਲੱਗਦਾ ਕਿ ਉਹ ਨਾਲ ਹੈ ਵੀ ਜਾਂ ਨਹੀਂ। ਬਾਕੀ ਜੇ ਮੇਰੇ ਛੱਡਣ ਬਾਰੇ ਗੱਲ ਸਿਰੇ ਨਹੀਂ ਲੱਗਦੀ ਤਾਂ ਸਰਪੰਚ ਸਿਕੰਦਰ ਰਾਹੀਂ ਡਿਪਟੀ ਨੂੰ ਕਹੋ ਕਿ ਮੇਰਾ ਚਲਾਨ ਕਰ ਦੇਵੇ। ਉਹਨਾਂ ਨੂੰ ਕਿਹਾ ਜਾਵੇ ਕਿ ਥੋੜ੍ਹੇ ਬਹੁਤ ਹਥਿਆਰ ਪਾ ਕੇ ਮੇਰਾ ਚਲਾਨ ਕਰ ਦੇਣ। ਜੇਲ੍ਹ 'ਚ ਮੈਂ ਆਪਣਾ ਇਲਾਜ ਕਰਵਾ ਲਵਾਂਗਾ। ਬਾਕੀ ਇਹ ਨਾ ਹੋਵੇ ਕਿ ਤੁਹਾਡੇ ਛੁਡਾਉਂਦਿਆਂ ਛੁਡਾਉਂਦਿਆਂ ਮੇਰਾ ਮੁਕਾਬਲਾ ਬਣਾ ਦਿੱਤਾ ਜਾਵੇ। ਜਿਵੇਂ ਵੀ ਹੋਵੇ ਮੇਰਾ ਚਲਾਨ ਕਰਵਾ ਦੇਵੋ। ਸਰਪੰਚ ਨੂੰ ਭੇਜ ਕੇ ਮੇਰੇ ਮੱਥੇ ਲਾਇਓ। ਉਹਨੂੰ ਕਹਿਣਾ ਕਿ ਮੈਨੂੰ ਇੰਟਰੋਗੇਸ਼ਨ ਸੈਂਟਰ ਵਿੱਚੋਂ ਕੱਢ ਕੇ ਹਵਾਲਾਤ ਵਿੱਚ ਬੰਦ ਕਰਵਾਵੇ। ਇਹ ਕੰਮ ਅੱਜ ਹੀ ਕਰਵਾ ਦੇਣ, ਜਿਵੇਂ ਵੀ ਹੁੰਦਾ ਹੋਵੇ ਚਲਾਨ ਕਰਵਾਉਣ। ਪ੍ਰਭਜੋਤ ਸਿੰਘ ਨੂੰ ਤਰਨਤਾਰਨ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਜਾਣ ਦੇ ਨਾਲ-ਨਾਲ ਉਸ ਨੂੰ ਦੋ ਵਾਰ ਪੁਲਿਸ ਮੁਕਾਬਲਿਆਂ 'ਚ ਮਾਰ ਦੇਣ ਦੀ ਸਾਰੀ ਕਹਾਣੀ ਬਿਆਨ ਕਰਦੇ ਅਖਬਾਰਾਂ ਦੀਆਂ ਉਹ ਸੁਰਖੀਆਂ ਹਾਲੇ ਵੀ ਫਿੱਕੀਆਂ ਨਹੀਂ ਪਈਆਂ, ਜਿਨ੍ਹਾਂ ਵਿੱਚ ਦੋ ਵੱਖ-ਵੱਖ ਪੁਲਿਸ ਮੁਕਾਬਲਿਆਂ 'ਚ ਵੱਖ-ਵੱਖ ਤਰੀਕਾਂ ਨੂੰ ਪ੍ਰਭਜੋਤ ਸਿੰਘ ਨੂੰ ਮ੍ਰਿਤਕ ਐਲਾਨਿਆ ਗਿਆ ਸੀ। ਹੁਣ ਪਤਾ ਲੱਗਾ ਕਿ ਪ੍ਰਭਜੋਤ ਸਿੰਘ ਜਿਉਂਦਾ ਹੈ ਅਤੇ ਉਹ ਮਹਾਰਾਸ਼ਟਰ ਦੀ ਜੇਲ੍ਹ ਵਿੱਚ ਹੈ। ਇਹ ਗੱਲ ਸੁਣ ਕੇ ਉਸ ਦੇ ਪਿਤਾ ਉੱਥੇ ਵੀ ਗਏ, ਪਰ ਉਹਨਾਂ ਦੇ ਹੱਥ ਪੱਲੇ ਕੁਝ ਨਹੀਂ ਪਿਆ, ਕਿਉਂਕਿ ਜੇਲ੍ਹ ਵਾਲਿਆਂ ਨੇ ਪ੍ਰਭਜੋਤ ਸਿੰਘ ਦੇ ਪਿਤਾ ਨੂੰ ਉਸ ਦੇ ਨਾਲ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ।
ਉਸ ਟਾਈਮ ਮੈਂ ਪਲੱਸ ਟੂ 'ਚ ਪਾਸ ਫਸਟ ਈਅਰ 'ਚ ਐਡਮਿਸ਼ਨ ਲਈ ਸੀ, ਮਹੀਨਾ ਆਇਆ ਸੀ।
ਅਜੇ ਮਤਲਬ ਪਲੱਸ ਟੂ ਦੇ ਸਾਡੇ ਪੇਪਰ ਹੀ ਹੋਣ ਡਏ, ਮੇਰੇ ਬ੍ਰਦਰ ਨੇ ਵੀ ਪੇਪਰ ਦਿੱਤੇ ਪਲੱਸ ਟੂ ਦੇ ਮੇਰੇ ਨਾਲ। ਉਦੋਂ ਸਾਡਾ ਫਿਜ਼ੀਕਲ ਐਜੂਕੇਸ਼ਨ ਦਾ ਪ੍ਰੈਕਟੀਕਲ ਸੀ ਦੋਵਾਂ ਜਾਣਿਆਂ ਦਾ। ਉਦੋਂ ਸਾਡੇ ਗੋਦਾਮ ਨੂੰ ਕਿਸੇ ਨੇ ਅੱਗ ਲਾ ਦਿੱਤੀ, ਉਹ ਝੁਲਸ ਗਿਆ। ਘਰੋਂ ਤੇ ਪੁਲਿਸ ਇਸੇ ਲਈ ਲੈ ਕੇ ਗਈ ਵੀ ਜਿਹੜੇ ਅਸੀਂ ਪਰਚਾ ਲਿਖਾਇਆ ਸੀ ਵੀ ਇਹਨਾਂ ਅੱਗ ਲਾਈ ਆ, ਵੀ ਅਸੀਂ ਬਿਆਨ ਲੈਣੇ। ਸਾਨੂੰ ਇਸ ਗੱਲ ਦਾ ਤੇ ਪਤਾ ਹੀ ਨਹੀਂ ਵੀ ਇਹਨਾਂ ਨੇ ਕਿਸੇ ਹੋਰ ਕੰਮ ਲਈ ਖੜਿਆ ਵਾ। ਜਾ ਕੇ ਥਾਣੇ ਤੋਂ ਪਤਾ ਕੀਤਾ ਤੇ ਉਹਨਾਂ ਨੇ ਕਿਹਾ ਵੀ ਅਸੀਂ ਤੇ ਨਹੀਂ ਲੈ ਕੇ ਆਏ ਥਾਣੇ ਵਾਲਿਆਂ। ਫਿਰ ਅਸੀਂ ਇਹ ਸਟਾਫ ਗਏ, ਉਹਨਾਂ ਵੀ ਕੋਈ ਹੱਥ ਪੱਲੇ ਨਾ ਫੜਾਇਆ। ਅੰਦਰੋਂ ਇੱਕ ਨਲਕਾ ਲਾਉਣ ਵਾਲਾ ਨਿਕਲਿਆ, ਉਹਨੇ ਦੱਸਿਆ ਵੀ ਵਾਕਈ ਕਟਿੰਗ ਵਾਲਾ ਮੁੰਡਾ ਸੀ, ਲਾਈਨਾਂ ਵਾਲੀ ਸ਼ਰਟ, ਨੀਲੀਆਂ ਲਾਈਨਾਂ ਵਾਲੀ ਸ਼ਰਟ ਪਾਈ ਸੀ ਤੇ ਖਾਕੀ ਰੰਗ ਦੀ ਉਹਨੇ ਪੈਂਟ ਪਾਈ ਤੇ ਪੈਰੀਂ ਚੱਪਲਾਂ ਪਾਈਆਂ ਸੀ। ਚਲੋ ਜਿਹੜੀ ਡਰੈਸ ਘਰੋਂ ਪਾ ਗਿਆ ਸਾਨੂੰ ਪਤਾ ਹੀ ਵੀ ਸਾਡਾ ਮੁੰਡਾ ਇੱਦਾਂ ਦੀ ਪਾ ਗਿਆ। ਵੀਹ ਪੱਚੀ ਦਿਨ ਭੱਜ ਦੌੜ ਬੜੀ ਕੀਤੀ। ਵੀਹ ਪੱਚੀ ਦਿਨ ਬਾਅਦ ਪੁਲਿਸ ਨੇ ਮੁਕਾਬਲਾ ਬਣਾ ਦਿੱਤਾ ਪਲਾਸੌਰ ਨੇੜੇ ਵੀ ਪ੍ਰਭਜੋਤ ਸਿੰਘ ਨਾਂ ਦਾ ਅੱਤਵਾਦੀ ਜਿਹੜਾ ਵਾ ਮੁਕਾਬਲੇ 'ਚ ਮਾਰਿਆ ਗਿਆ ਤੇ ਉਹਦੇ ਨਾਲ ਦੇ ਜਿਹੜੇ ਦੋ ਦੌੜ ਗਏ। ਚਲੋ ਸਬਰ ਕਰ ਲਿਆ ਵੀ ਮੁੰਡੇ ਨੇ ਲਿਖਿਆ, ਚਲੋ ਕੀ ਕਰ ਸਕਦੇ ਇਹਦੇ ਅੱਗੇ। ਅਗਲੇ ਦਿਨ ਫੇਰ ਆ ਗਿਆ ਵੀ ਗਗੜੇ ਨਾਲ ਜਿਹੜਾ ਪਿੰਡ ਵਾ ਉੱਥੇ ਉਹ ਅੱਤਵਾਦੀ ਪ੍ਰਭਜੋਤ ਸਿੰਘ ਨਾਂ ਦਾ ਸ਼ਹੀਦ ਹੋ ਗਿਆ, ਨਾਲ ਦੇ ਦੌੜ ਗਏ ਦੋ। ਫਿਰ ਛੇ ਪੰਜੀ ਜਿਹੀ ਗੱਲ ਪੈ ਗਈ ਵੀ ਇੱਕ ਦਿਨ ਮੁਕਾਬਲਾ ਬਣ ਗਿਆ ਬੰਦੇ ਦਾ, ਦੂਜੇ ਦਿਨ ਕਿੱਥੋਂ ਬਣ ਸਕਦਾ।
ਕਈ ਸਾਲਾਂ ਤੋਂ ਦੁੱਖਾਂ ਦਾ ਸਾਹਮਣਾ ਕਰ ਰਹੀ ਪ੍ਰਭਜੋਤ ਸਿੰਘ ਦੀ ਬਜ਼ੁਰਗ ਮਾਤਾ ਪਰਮਜੀਤ ਕੌਰ ਦੀਆਂ ਅੱਖਾਂ 'ਚੋਂ ਹੁਣ ਹੰਝੂ ਸ਼ਾਇਦ ਸੁੱਕ ਚੁੱਕੇ ਨੇ, ਪਰ ਬੇਟੇ ਦੇ ਵਿਛੋੜੇ ਦਾ ਦਰਦ ਉਹਨਾਂ ਨੂੰ ਲਗਾਤਾਰ ਸਤਾ ਰਿਹਾ ਹੈ। ਉਹਨਾਂ ਦੱਸਿਆ ਕਿ ਉਸ ਦੇ ਬੇਟੇ ਨੂੰ ਦੋ ਵਾਰ ਮੁਕਾਬਲਿਆਂ 'ਚ ਮਾਰ ਦੇਣ ਦੀ ਖਬਰ ਨੇ ਉਸ ਤੇ ਦੋ ਵਾਰ ਕਹਿਰ ਢਾਇਆ ਏ, ਪਰ ਨਾਲ ਹੀ ਉਹਨਾਂ ਨੂੰ ਪ੍ਰਭਜੋਤ ਸਿੰਘ ਦੇ ਜਿੰਦਾ ਹੋਣ ਦੀਆਂ ਖਬਰਾਂ ਵੀ ਮਿਲਦੀਆਂ ਰਹੀਆਂ। ਬਜ਼ੁਰਗ ਮਾਤਾ ਨੇ ਕਿਹਾ ਕਿ ਮਹਾਰਾਸ਼ਟਰ ਦੀ ਜੇਲ੍ਹ ਵਿੱਚ ਬੰਦ ਉਹਨਾਂ ਦੇ ਬੇਟੇ ਪ੍ਰਭਜੋਤ ਸਿੰਘ ਦੀ ਰਿਹਾਈ ਕਰਵਾਈ ਜਾਵੇ ਅਤੇ ਉਹ ਸਾਰੀ ਜਾਇਦਾਦ ਵਾਪਸ ਕਰਵਾਈ ਜਾਏ ਜੋ ਹੜੱਪ ਕੀਤੀ ਗਈ ਹੈ।
ਅੱਗ ਲੱਗੀ ਸੀ ਤੇ ਉਹਦੇ ਥਰੂ ਪਰਚਾ ਪੁਰਚਾ ਕਰਾਇਆ ਸੀ ਤੇ ਪਰਚਾ ਨਹੀਂ ਸੀ ਹੋਇਆ, ਤੇ ਉਹਦੇ ਵਾਸਤੇ ਅਸੀਂ ਆਖਿਆ ਸੀ ਪੁਲਿਸ ਵਾਲੇ ਆਏ ਆ ਤੇ ਘਰੋਂ ਉਹਨੂੰ ਆਖਣ ਲੱਗੇ ਵੀ ਤੇਥੋਂ, ਅਸੀਂ ਆਖਿਆ ਕੋਈ ਬਿਆਨ ਬਿਊਨ ਲੈਣੇ ਹੋਣਗੇ, ਉਹ ਲੈ ਗਏ ਆ। ਅਸੀਂ ਮਗਰ ਗਏ ਹਾਂ ਤੇ ਸਾਨੂੰ ਥਾਣੇ ਦੇ ਵਿੱਚ ਉਹਨਾਂ ਆਖਿਆ ਵੀ ਨਹੀਂ ਇੱਥੇ ਆਉਂਦਾ। ਬਾਅਦ ਵਿੱਚ ਸਾਨੂੰ ਪਤਾ ਲੱਗਾ ਵੀ ਸੀ ਏ ਸਟਾਫ 'ਚ ਆ। ਉੱਥੇ ਪਤਾ ਕੀਤਾ ਤੇ ਉੱਥੋਂ ਵੀ ਕੋਈ ਹੱਥ ਨਾ ਆਇਆ, ਪਰ ਫਿਰ ਸਾਨੂੰ ਪਤਾ ਲੱਗਾ ਵੀ ਐਸ ਐਸ ਕੱਪੜਿਆਂ ਵਾਲਾ ਬੰਦਾ ਮੁੰਡਾ ਵੀ ਆਂਦਾ ਇਹਨਾਂ ਨੂੰ। ਫਿਰ ਅਸੀਂ ਮਗਰ ਫਿਰ ਗਏ ਹਾਂ, ਪਤਾ ਕਰਦੇ ਹਾਂ, ਪਿੰਡ ਸ਼ਹਿਰ ਦੇ ਲੋਕ ਵੀ ਖੜ੍ਹੇ ਆ। ਉਹਨਾਂ ਆਖਿਆ ਤੁਹਾਨੂੰ ਨਿਆਂ ਦਿਆਂਗੇ, ਪਰ ਸਾਨੂੰ ਕੋਈ ਨਿਆਂ ਨਹੀਂ ਮਿਲਿਆ। ਕੁਛ ਦਿਨਾਂ ਬਾਅਦ ਉਹ ਫਿਰ ਚਿੱਠੀ ਵੀ ਇੱਕ ਸੀ ਆਰ ਪੀ ਵਾਲੇ ਸੀ, ਉਹਨਾਂ ਦੇ ਕੋਲੋਂ ਘਲਾਉਂਦਾ ਘਲਾਉਂਦਾ ਰਿਹਾ, ਚੀਜ਼ ਵੀ ਅਸੀਂ ਘਲਾਉਂਦੇ ਰਹੇ ਹਾਂ ਕਾਫੀ ਦਿਨ, ਪਰ ਅਖੀਰਲੇ ਦਿਨ ਰੱਖੜ ਪੁੰਨਿਆ ਵਾਲੇ ਦਿਨ ਉਹਨੇ ਚਿੱਠੀ ਸਾਨੂੰ ਲਿਖ ਕੇ ਘੱਲੀ, ਜਿਹੜੀ ਹੁਣ ਉਹਦੇ ਵਿੱਚ ਸਭ ਕੁਛ ਲਿਖਿਆ ਵੀ ਇਸ ਇਸ ਤਰ੍ਹਾਂ ਮੇਰੇ ਸਾਡੇ ਜਿਹੜੇ ਸਕੇ ਸੋਦਰੇ ਉਹ ਇੱਥੇ ਆਉਂਦੇ ਆ, ਆਹ ਬੰਦਾ ਆਉਂਦਾ ਉਹ।
ਹੁਣ ਅਸਲੀਅਤ ਸਾਡੇ ਨਿਗਾਹ ਦੇ ਮਤਲਬ ਕਿ ਅਸੀਂ ਮੈਗਜ਼ੀਨ ਵੀ ਮੈਗਜ਼ੀਨ ਦੇ ਵਿੱਚ ਵੀ ਆਇਆ, ਸਾਨੂੰ ਦੋਵਾਂ ਥਾਂ ਹੋਰ ਵੀ ਪਤਾ ਲੱਗਾ ਵੀ ਮਤਲਬ ਕਿ ਅਜੇ ਜਿਉਂਦਾ ਹੈਗਾ ਵਾ। ਮੈਗਜ਼ੀਨ ਦੇ ਵਿੱਚ ਹੀ, ਮਹਾਰਾਸ਼ਟਰ ਦੀ ਜੇਲ੍ਹ ਦੇ ਵਿੱਚ ਮੈਗਜ਼ੀਨ ਨੇ ਦੱਸਿਆ ਵੀ ਮਤਲਬ ਕਿ ਪ੍ਰਭਜੋਤ ਸਿੰਘ ਨਾਂ ਦਾ ਤੇ ਫਿਰ ਉੱਥੇ ਪਤਾ ਕਰਨ 'ਤੇ ਸਾਨੂੰ ਇੱਕ ਪਹਿਲਾਂ ਤਾਂ ਮਤਲਬ ਕਿ ਬਾਬਲ ਹੀ ਪਾ ਦਿੱਤਾ, ਮੁੜ ਕੇ ਫਿਰ ਗੱਲ ਥੋੜ੍ਹੇ ਚਿਰ ਬਾਅਦ ਗੋਲ ਮੋਲ ਹੀ ਕਰ ਦਿੱਤੀ ਉਹਨਾਂ ਨੇ, ਕੋਈ ਨਿਆਂ ਨਹੀਂ ਸੁਣਾਈ।
Punjab ਦੇ ਕਾਲੇ ਦੌਰ ਦੇ ਸਮੇਂ ਪੁਲਿਸ ਵੱਲੋਂ ਕਈ ਨੌਜਵਾਨਾਂ ਨੂੰ ਫਰਜ਼ੀ ਪੁਲਿਸ ਮੁਕਾਬਲਿਆਂ ਦੀ ਭੇਂਟ ਚੜ੍ਹਾ ਦਿੱਤਾ ਗਿਆ ਸੀ, ਜਿਨ੍ਹਾਂ ਦੇ ਪਰਿਵਾਰਕ ਮੈਂਬਰ ਹਾਲੇ ਵੀ ਇਨਸਾਫ ਲਈ ਦਰ-ਦਰ ਦੀਆਂ ਠੋਕਰਾਂ ਖਾ ਰਹੇ ਨੇ। ਅਜਿਹੇ 'ਚ Punjab Police ਦੇ ਸਾਬਕਾ ਸਿਪਾਹੀ ਪ੍ਰਭਜੋਤ ਸਿੰਘ ਦਾ ਮਾਮਲਾ ਸਭ ਤੋਂ ਵੱਖਰਾ ਹੈ। ਆਖਰ ਤਰਨਤਾਰਨ ਪੁਲਿਸ ਨੇ ਉਸ ਨੂੰ ਦੋ ਵਾਰ ਕਿਵੇਂ ਫਰਜ਼ੀ ਪੁਲਿਸ ਮੁਕਾਬਲਿਆਂ 'ਚ ਮਾਰਿਆ ਅਤੇ ਜੇਕਰ ਉਹ ਜਿਉਂਦਾ ਹੈ ਤਾਂ ਫਿਰ ਉਹ ਨੌਜਵਾਨ ਕੌਣ ਸਨ ਜੋ ਪ੍ਰਭਜੋਤ ਸਿੰਘ ਦੀ ਥਾਂ ਤੇ ਮਾਰੇ ਗਏ? ਇਸ ਗੱਲ ਤੇ ਪਰਦਾ ਪਾਉਣ ਲਈ ਹੁਣ ਸ਼ਾਇਦ Punjab Police ਕੋਈ ਨਵਾਂ ਬਹਾਨਾ ਘੜੇਗੀ। ਦਮਦਮੀ ਟਕਸਾਲ ਦਾ ਸਾਬਕਾ ਖਾੜਕੂ ਗੁਰਨਾਮ ਸਿੰਘ ਬੰਡਾਲਾ ਦਾ ਮਾਮਲਾ ਵੀ ਹਾਲੇ ਅਣਸੁਲਝਿਆ ਪਿਆ ਹੈ, ਜਿਸ ਨੂੰ ਪੁਲਿਸ ਅਧਿਕਾਰੀ ਪਰਮਰਾਜ ਸਿੰਘ ਉਮਰਾ ਨੰਗਲ ਨੇ ਮੁਕਾਬਲੇ 'ਚ ਮਰਿਆ ਦਿਖਾ ਕੇ ਉਸ ਦੇ ਇਨਾਮ ਦੀ ਰਕਮ ਕਥਿਤ ਤੌਰ ਤੇ ਹੜੱਪ ਲਈ ਸੀ। ਹੁਣ ਇਹ ਦੇਖਣਾ ਹੋਵੇਗਾ ਕਿ ਤਰਨਤਾਰਨ ਪੁਲਿਸ ਦੇ ਇਸ ਕਾਰਨਾਮੇ ਤੋਂ ਪਰਦਾ ਉਠਾਉਣ ਲਈ ਪੰਥਕ ਸਰਕਾਰ ਕੋਈ ਕਦਮ ਚੁੱਕਦੀ ਹੈ ਜਾਂ ਪੁਲਿਸ ਅਫਸਰਾਂ ਦੀਆਂ ਕਰਤੂਤਾਂ ਨੂੰ ਲੁਕਾਉਣ ਦੀ ਕੋਸ਼ਿਸ਼ ਕਰੇਗੀ। ਤਰਨਤਾਰਨ ਤੋਂ ਧਰਮਵੀਰ ਮਲਹਾਰ ਦੇ ਨਾਲ Surinder Singh, Day and Night News.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।